ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਫੌਜਾ ਸਿੰਘ ਜੀ ਸਾਗਰ, ਸਾਰੇ ਜਥੇ ਦਾ ਅਸੀਂ ਸੰਗਤ ਵੱਲੋਂ, ਵਾਸੀ ਪਰਿਵਾਰ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਸੇਵਾਦਾਰਾਂ ਵੱਲੋਂ ਧੰਨਵਾਦ ਕਰਦੇ ਹਾਂ। ਸੋ ਇਹਨਾਂ ਨੇ ਬਹੁਤ ਹੀ ਪਿਆਰ ਦੇ ਨਾਲ ਪ੍ਰਸੰਗ ਤੁਹਾਨੂੰ ਸੁਣਾਇਆ ਹੈ। ਇਹਨਾਂ ਦਾ ਲਾਸਟ ਨੇਮ ਵੀ ਸਾਗਰ ਹੈ ਤੇ ਹੈ ਵੀ ਗੁਣਾਂ ਦੇ ਸਾਗਰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਰੀਆਂ ਦਾਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਨਾਂ ਦੀ ਝੋਲੀ 'ਚ ਪਾਈਆਂ ਨੇ, ਕਿਉਂਕਿ ਜੋ ਢਾਡੀ ਜਥਾ ਹੈ ਇਹ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਸਦਕਾ ਸਿੱਖੀ ਦਾ ਪ੍ਰਚਾਰ ਕਰਦੇ ਹੈ, ਆਪਣੇ ਸ਼ਹਿਰ ਦੇ ਵਿੱਚ ਹੀ ਰਹਿੰਦੇ ਹੈ। ਜਦੋਂ ਵੀ ਖੁਸ਼ੀ ਦਾ ਸਮਾਗਮ ਹੁੰਦਾ, ਇਹਨਾਂ ਨੂੰ ਯਾਦ ਕਰਿਆ ਕਰੋ, ਰੌਣਕ ਲੱਗ ਜਾਂਦੀ ਹੈ। ਤੇ ਇਸ ਕਰਕੇ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪਰਮਜੀਤ ਸਿੰਘ ਜੀ ਵਾਸੀ ਅਤੇ ਸਾਡੇ ਭੈਣ ਜੀ ਗੁਰਬਖਸ਼ ਕੌਰ ਵਾਸੀ, ਉਹਨਾਂ ਦੇ ਸੁਪੁੱਤਰ ਜਗਨਜੋਤ ਸਿੰਘ, ਉਹਨਾਂ ਦੇ ਬੇ ਉਹਨਾਂ ਦੇ ਘਰੋਂ ਬੀਬੀ ਅਮਨਦੀਪ ਕੌਰ ਤੇ ਉਹਨਾਂ ਦੇ ਬੱਚੇ ਬੱਚੀ ਸਮਰੀਤ ਕੌਰ ਵਾਸੀ ਅਤੇ ਜੋ ਬੇਟਾ ਸੰਜੋਤ ਸਿੰਘ ਵਾਸੀ। ਮਹਾਰਾਜ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਆਓ ਆਪਾਂ ਇਹ ਧਾਰਨਾ ਪੜ੍ਹ ਕੇ ਤੇ ਫਿਰ ਆਪਾਂ ਆਨੰਦ ਸਾਹਿਬ ਦਾ ਪਾਠ ਹੋਏਗਾ ਤੇ ਉਸ ਤੋਂ ਉਪਰੰਤ ਫੇਰ ਅਰਦਾਸ ਹੋਏਗੀ ਜੀ। ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ,
ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ,
ਜਪ ਲੋ। ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ।
ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ।
ਜਿਨ੍ਹਾਂ ਘਰ ਵਿੱਚ ਰੰਗ ਭਾਗ ਲਾਏ, ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ। ਜਿਨ੍ਹਾਂ ਘਰ ਵਿੱਚ ਰੰਗ ਭਾਗ ਲਾਏ, ਧੰਨਵਾਦ।
ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ,
ਜਪ ਲੋ। ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ।
ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ।
ਜਿਨ੍ਹਾਂ ਘਰ ਵਿੱਚ ਰੰਗ ਭਾਗ ਲਾਏ, ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ।
ਲਾਏ, ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ।
ਧੰਨਵਾਦ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ।
ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ।
ਜਿਨ੍ਹਾਂ ਘਰ ਵਿੱਚ ਰੰਗ ਭਾਗ ਲਾਏ, ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ। ਜਿਨ੍ਹਾਂ ਘਰ ਵਿੱਚ ਰੰਗ ਭਾਗ ਲਾਏ, ਧੰਨਵਾਦ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ।
ਧੰਨਵਾਦ ਕਰੋ ਵਾਹਿਗੁਰੂ।
ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਮਨ ਪਈਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਜਬ ਢੋਲ ਕਦਾਰੂ ਹਰੀ ਤੇਰਾ ਮਨ ਜਿਨੀ ਲੁਕਾਇਆ।
ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਆਨੰਦ ਵਸੋ ਮਨ ਮੇਰੇ, ਦੁੱਖ ਸਭ ਸਾਰਨਾ ਹੰਗੀ।
ਰਾਜੇ।